ਮੈਂ ਉਹਨਾਂ ਦੇ ਜਨਮ ਦਿਹਾੜੇ ਤੇ ਆਪ ਜੀ ਨੂੰ ਉਹਨਾਂ ਦੀ ਉਸਤਤ ਵਿੱਚ ਇੱਕ ਗੀਤ। ਕਾਂਸੀ ਵਾਲਾ ਗੁਰੂ ਗਰੀਬ ਨਿਵਾਜ ਗਿਆ, ਕਾਂਸੀ ਵਾਲਾ ਗੁਰੂ ਗਰੀਬ ਨਿਵਾਜ ਗਿਆ। ਦੱਬੇ ਕੁਚਲੇ ਲੋਕਾਂ ਸਿਰ ਧਰ ਤਾਜ ਗਿਆ। ਕਾਂਸੀ ਵਾਲਾ ਗੁਰੂ ਗਰੀਬ ਨਿਵਾਜ ਗਿਆ, ਕਾਂਸੀ ਵਾਲਾ ਗੁਰੂ ਗਰੀਬ ਨਿਵਾਜ ਗਿਆ। ਜੁਗਾਂ ਜੁਗਾਂ ਦੇ ਪਸੜੇ ਅਤੇ ਪਸਾੜਿਆਂ ਨੂੰ ਹੱਕਾਂ ਲਈ ਜਗਾਇਆ ਲੋਕ ਲਤਾੜਿਆਂ ਨੂੰ। ਸੁੱਤੀਆਂ ਪਈਆਂ ਜ਼ਮੀਰਾਂ ਨੂੰ ਦੇ ਬਾਜ ਗਿਆ। ਕਾਂਸੀ ਵਾਲਾ ਗੁਰੂ ਗਰੀਬ ਨਿਵਾਜ ਗਿਆ, ਕਾਂਸੀ ਵਾਲਾ ਗੁਰੂ ਗਰੀਬ ਨਿਵਾਜ ਗਿਆ। ਪੱਥਰਾਂ ਵਾਂਗ ਕਠੋਰ ਮਨਾਂ ਨੂੰ ਤਾਰਿਓ, ਨਫ਼ਰਤ ਦਾ ਬਿਉ ਅੰਮ੍ਰਿਤ ਨਾਲ ਉਤਾਰਿਓ। ਸਰਨ ਪਿਆਂ ਦੀ ਆਪੇ ਰੱਖਦਾ ਲਾਜ ਗਿਆ। ਕਾਂਸੀ ਵਾਲਾ ਗੁਰੂ ਗਰੀਬ ਨਿਵਾਜ ਗਿਆ, ਕਾਂਸੀ ਵਾਲਾ ਗੁਰੂ ਗਰੀਬ ਨਿਵਾਜ ਗਿਆ। ਮਹਿਕਣ ਲਾਤਾ ਉਹਨੇ ਫੁੱਲ ਮੁਰਝਾਇਆਂ ਨੂੰ, ਲੋਆਂ ਵੰਡਣ ਲਾਤਾ ਦੀਪ ਬੁਝਾਇਆਂ ਨੂੰ। ਪਰ ਕੱਟੇ ਫਾਂਸੀ ਨੂੰ ਬਖਸ਼ ਪਰਵਾਜ ਗਿਆ। ਰੰਬੀ ਵਾਲਾ ਗੁਰੂ ਗਰੀਬ ਨਿਵਾਜ ਗਿਆ, ਕਾਂਸੀ ਵਾਲਾ ਗੁਰੂ ਗਰੀਬ ਨਿਵਾਜ ਗਿਆ। ਆਇਆ ਮੇਰਾ ਗੁਰੂ ਤਕਦੀਰਾਂ ਗੰਢਣ ਨੂੰ, ਬੇਪਰਵਾਦ ਨੂੰ ਸੱਚ ਦੇ ਛੱਜ ਪਛੰਡਣ ਨੂੰ। ਕਿਰਤ ਬਿਰਤ ਤੇ ਧਨੀ ਉੱਤੇ ਕਰ ਨਾਜ ਗਿਆ। ਰੰਬੀ ਵਾਲਾ ਗੁਰੂ ਗਰੀਬ ਨਿਵਾਜ ਗਿਆ, ਕਾਂਸੀ ਵਾਲਾ ਗੁਰੂ ਗਰੀਬ ਨਵਾਜ ਗਿਆ। ਪੜ੍ਹ ਲੈ ਗੁਰੂ ਦੀ ਬਾਣੀ, ਦੁਬਿਧਾ ਦੂਰ ਕਰੇ। ਜਾਤ ਮਜ਼ਹਬ ਦੇ ਹਉਮੈ ਚਕਨਾ ਚੂਰ ਕਰੇ। ਬੇਗਮ ਰਹਿਣ ਦੇ ਲੋਕਾਂ ਨੂੰ ਦੱਸ ਰਾਜ ਗਿਆ। ਰੰਬੀ ਵਾਲਾ ਗੁਰੂ ਗਰੀਬ ਨਵਾਜ ਗਿਆ। ਕਾਂਸੀ ਵਾਲਾ ਗੁਰੂ ਗਰੀਬ ਨਵਾਜ ਗਿਆ। ਆਪਣੀ ਖਾਂਦੇ ਸੌਂਦੇ ਰਿਹਾ ਨਾ ਡਰ ਕੋਈ। ਬੰਗੜ ਕੱਟੂ ਵਾਲਿਆ ਗੁਰੂ ਦੀ ਮਿਹਰ ਹੋਈ। ਉਹ ਆਪਣੀ ਫੁਲਵਾੜੀ ਆਪੇ ਸਾਜ ਗਿਆ। ਰੰਬੀ ਵਾਲਾ ਗੁਰੂ ਗਰੀਬ ਨਵਾਜ ਗਿਆ। ਦੱਬੇ ਕੁਚਲੇ ਲੋਕਾਂ ਸਿਰ ਧਰ ਤਾਜ ਗਿਆ। ਰੰਬੀ ਵਾਲਾ ਗੁਰੂ ਗਰੀਬ ਨਿਵਾਜ ਗਿਆ। ਇੱਕ ਨਾ ਜੀ ਸਾਡਾ ਆਹ ਪਿਛਲੇ ਇੱਕ ਦੋ ਦਿਨਾਂ ਤੀਹ ਤਰੀਕ ਨੂੰ ਅਸੀਂ ਗੀਤ ਰਿਲੀਜ਼ ਕਰਿਆ ਰਵਿਦਾਸ ਮਹਾਰਾਜ ਜੀ ਦਾ, ਢਾਡੀ ਬਲਦੇਵ ਸਿੰਘ ਲੌਂਗੋਵਾਲ।